ਲੇਕਿਨ ਜਿਹੜੇ ਖਾਲਿਸਤਾਨ ਮੰਗਦੇ ਆ, ਆਪਣੇ ਬੱਚੇ ਤਾਂ ਬਾਹਰ ਲੈ ਕੇ ਬੈਠੇ ਆ। ਕਿ ਇੱਕ ਡਾਕਟਰ ਅੰਬੇਡਕਰ ਨੂੰ ਇਹ ਕਿਹਾ ਕਿ ਉਹਨੇ ਇਹਨੂੰ ਪਤਾ ਹੀ ਨਹੀਂ ਕੁਛ ਵੀ, ਲੇਕਿਨ ਉਸ ਬੰਦੇ ਨੂੰ ਇਹ ਵੀ ਨਹੀਂ ਪਤਾ ਕਿ ਜਦੋਂ ਡਾਕਟਰ ਅੰਬੇਡਕਰ ਨੇ ਸਾਰੇ ਧਰਮਾਂ ਦਾ ਅਧਿਐਨ ਕੀਤਾ, ਸਾਰੇ ਧਰਮਾਂ ਨੂੰ ਟੋਹਿਆ ਉਹਨੇ, 1932 ਦੇ ਵਿੱਚ ਉਹਨੇ ਗੱਲ ਕਹੀ ਸੀ ਕਿ ਮੈਂ ਹਿੰਦੂ ਪੈਦਾ ਹੋ ਗਿਆ, ਇਹ ਮੇਰੇ ਵੱਸ ਦੀ ਗੱਲ ਨਹੀਂ, ਪਰ ਮੈਂ ਹਿੰਦੂ ਰਹਿ ਕੇ ਮਰਾਂਗਾ ਨਹੀਂ, ਇਹ ਮੇਰੇ ਵੱਸ ਦੀ ਗੱਲ ਆ। ਲੇਕਿਨ 32 ਤੋਂ ਬਾਅਦ, 50 ਸਾਲ ਦੇ ਅਰਸੇ ਤੋਂ ਬਾਅਦ ਉਹਨਾਂ ਨੇ ਆ ਕੇ ਬੁੱਧ ਧਰਮ ਅਪਣਾਇਆ। ਔਰ ਕਿਉਂ ਅਪਣਾਇਆ, ਇਹਦੇ ਵਿੱਚ ਇੱਕ ਮੈਂ ਥੋੜ੍ਹੀ ਜਿਹੀ ਗੱਲ ਦੱਸਣ ਲੱਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਰੇ ਬੰਦੇ ਭੇਜੇ। ਉਹਨਾਂ ਨੂੰ ਬੜਾ ਮਾਣ ਸੀ ਕਿ ਜਿਹੜੇ ਸਿੱਖ ਕੌਮ ਹੈ ਮਾਰਸ਼ਲ ਆ, ਵੀ ਮੈਨੂੰ ਮਾਰਸ਼ਲ ਕੌਮ ਚਾਹੀਦੀ ਆ। ਤੇ ਉਹਨੇ ਜਦ ਸਾਰਿਆਂ ਨਾਲ ਗੱਲਬਾਤ ਕੀਤੀ, ਅੱਜ ਤੱਕ ਸਿੱਖਾਂ ਦਾ ਤੇ ਆਪਣੇ ਦਲਿਤਾਂ ਦਾ ਏਡਾ ਵੱਡਾ ਇਕੱਠ ਨਹੀਂ ਹੋਇਆ ਜਦੋਂ ਡਾਕਟਰ ਅੰਬੇਡਕਰ ਆਏ, ਆਪਣੇ ਸਿੱਖ ਧਰਮ ਅਪਣਾਉਣ ਆਏ। ਤਾਂ ਨਾਨਕ ਚੰਦ ਰਤੂ ਜੀ ਬੂਟਾ ਮੰਡੀ ਵਾਲੇ ਸਾਰੇ ਉੱਤੇ ਬੈਠੇ ਸੀ ਸਟੇਜ ਤੇ। ਉਹਨਾਂ ਨੇ ਕਿਹਾ ਕਿ ਮੇਰੇ ਤੋਂ ਪਹਿਲਾਂ ਵੀ ਕੋਈ ਸਿੱਖ ਬਣਿਆ? ਉਹ ਕਹਿੰਦੇ, ਹਾਂ ਜੀ ਬਣਿਆ, ਬਹੁਤ ਬਣੇ। ਕਹਿੰਦੇ, ਉਹਨਾਂ ਦੀ ਲਿਸਟ ਲਾਓ। ਜਿੱਦਾਂ ਰਾਜਕੁਮਾਰ ਸੰਧੂ ਜੀ ਬੈਠੇ ਆ ਜੀ, ਰਾਜਕੁਮਾਰ ਸੰਧੂ, ਇਹ ਜੀ ਰਵਿਦਾਸੀਆ ਸਿੱਖ, ਦੇਸਰਾਜ ਮੱਲ ਮਜ਼੍ਹਬੀ ਸਿੱਖ, ਆ ਜੀ ਕੌਣ ਹੈ? ਇਹ ਤੋਤਾ ਸਿੰਘ, ਇਹ ਤਰਖਾਣ ਸਿੱਖ। ਉਹ ਕਹਿੰਦਾ, ਪੂਛ ਤਾਂ ਮੇਰੇ ਮਗਰੋਂ ਫੇਰ ਹੀ ਦਿੱਤੀ ਜਿਹੜੀ ਮੈਂ ਲਾਹੁਣੀ ਚਾਹੁੰਦਾ ਸੀ। ਇਹ ਪੰਨੂ ਹੁਣੀਂ ਅੱਜ ਗੱਲਾਂ ਕਰਦੇ ਆ, ਲੇਕਿਨ ਉਹਨਾਂ ਨੂੰ ਸਿੱਖ ਧਰਮ ਨਾ ਅਪਣਾਉਣ ਦੇ ਵਿੱਚ ਇਹਨਾਂ ਸਿੱਖਾਂ ਦਾ ਵੱਡਾ ਯੋਗਦਾਨ ਜੀ, ਜਿਹਦੇ ਵਿੱਚ ਅੱਜ ਸਿੱਖ ਮਾਸਟਰ ਤਾਰਾ ਸਿੰਘ ਨੂੰ ਗਾਲਾਂ ਕੱਢਦੇ, ਜਿਹੜਾ ਭਾਪਾ ਸੀ, ਉਹਨੇ ਉੱਥੇ ਉਹ ਸਮਝੌਤਾ ਨਹੀਂ ਹੋਣ ਦਿੱਤਾ, ਕਿਉਂਕਿ ਉਸ ਵੇਲੇ ਇਹਨਾਂ ਦਾ ਇੱਥੇ ਸਾਡੇ ਤੇ ਬੜਾ ਦਬਾਅ ਸੀ, ਸਾਡੇ ਬੰਦਿਆਂ ਨੂੰ ਖੇਤਾਂ 'ਚ ਨਹੀਂ ਜਾਣ ਦਿੰਦੇ। ਲੇਕਿਨ ਉਹਨਾਂ ਨੇ ਕਿਹਾ ਵੀ ਜੇ ਇਹ ਕੰਮ ਹੋ ਗਿਆ ਤਾਂ ਕੰਮ ਖਰਾਬ ਆ। ਇਸ ਕਰਕੇ ਫਿਰ ਉਹਨਾਂ ਨੇ ਦੇਖਿਆ ਕਿ ਬੁੱਧ ਧਰਮ, ਜਿਹਦੇ ਵਿੱਚ ਸਭ ਨੂੰ ਬਰਾਬਰਤਾ, ਔਰ ਬਾਹਰਲੇ ਮੁਲਕ ਲੰਕਾ ਵਗੈਰਾ ਕਈ ਮੁਲਕ ਜਿਹੜੇ ਆ ਬੋਧੀ ਆ, ਉਹਨਾਂ ਨੇ ਕਿਹਾ ਵੀ ਜਦੋਂ ਕੱਲ੍ਹ ਨੂੰ ਮੇਰੇ ਸਮਾਜ ਤੇ ਕੋਈ ਐਟਰੋਸਿਟੀ ਹੋਏਗੀ, ਉਹ ਬੋਧੀ ਸਾਡੇ ਮਦਦ ਤੇ ਆਉਣਗੇ। ਸੋ ਇਸ ਕਰਕੇ ਮੈਂ ਇੱਥੇ ਹੀ ਆਪਣੀ ਗੱਲ ਸਮਾਪਤ ਕਰਾਂ, ਸਾਰਿਆਂ ਨੂੰ ਸੁਝਾਅ ਰੱਖਣੇ ਆ ਬਹੁਤ।
ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ, ਉਹ ਨਾਗਪੁਰ ਵਿੱਚ ਡਾਕਟਰ ਦੇ ਜਿਹੜੀ ਸਾਹਿਬ ਦੀ ਉੱਥੇ ਪ੍ਰਤਿਮਾ ਆ, ਉੱਥੇ ਉਹਨਾਂ ਦੇ ਫੁੱਲ ਚੜ੍ਹਾਉਂਦੇ ਨੇ। ਉਹ ਵੀ ਪ੍ਰਸ਼ੰਸਾ ਬਹੁਤ ਕਰਦੇ, ਕਿਉਂਕਿ ਸਾਰਾ ਵਰਲਡ ਜਿਹੜਾ ਵਾ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਮੰਨਦੇ ਆ, ਜਿਹੜਾ ਉਹਨਾਂ ਦਾ ਸੰਵਿਧਾਨ ਆ, ਉਹਨੂੰ ਫਾਲੋ ਕਰਦੇ ਆ। ਕਾਫੀ ਦੇਸ਼ਾਂ ਦੇ ਸੰਵਿਧਾਨ ਜਿਹੜੇ ਆ, ਉਹ ਇਹਦੇ ਆਧਾਰ ਤੇ ਲਿਖੇ ਗਏ। ਬਾਕੀ ਜਿੱਦਾਂ ਦੱਸਿਆ ਮੱਲ ਸਾਹਿਬ ਨੇ ਵੀ ਇਸ ਵਿੱਚ ਜਿੱਦਾਂ ਨਾਲ ਜਾਤੀ ਸ਼ਬਦ ਜ਼ਰੂਰ ਲਿਖਦੇ ਆ। ਗੁਰਨਾਮ ਸਿੰਘ ਤੀਰ ਮੁਕਤਸਰੀ ਨੇ ਲਿਖੀ ਸੀ ਕਵਿਤਾ ਇੱਕ, ਭਾਰਤੀ ਲੋਕ ਨੀਚ ਕੈਸੇ ਬਣੇ, ਉਹਦੇ ਸ਼ਰੇਆਮ ਲਿਖਿਆ ਹੈ। ਉਹਦਾ ਪਾਰਟ ਅਜੀਤ ਅਖਬਾਰ ਵਿੱਚ ਵੀ ਛਪਿਆ ਸੀ ਕਿ ਐਸਸੀ ਦਾ ਪ੍ਰਸ਼ਾਦ ਹਰਿਮੰਦਰ ਸਾਹਿਬ ਵਿੱਚ ਨਹੀਂ ਚੜ੍ਹਦਾ ਸੀਗਾ। ਇਹ ਜਿਹੜਾ 1919 ਦਾ ਨਾ ਜਲਿਆਂਵਾਲਾ ਕਾਂਡ ਆ, ਉਹ ਆਪਣੇ ਲੋਕਾਂ ਦਾ ਸੀ। ਆਪਾਂ ਆਜ਼ਾਦੀ ਲੜਦੇ ਸੀ ਵੀ ਸਾਡਾ ਜਿਹੜਾ ਪ੍ਰਸ਼ਾਦ ਆ ਉਹ ਚੜਾਓ। ਤੇ ਜਿੱਦਾਂ ਪਤਾ ਹੀ ਆ ਸਾਰਾ ਵੀ ਕੁਛ ਜਿਹੜੇ ਮਜੀਠੀਆ ਪਰਿਵਾਰ ਸੀ, ਇਹਨਾਂ ਨੇ ਉੱਥੇ ਗੋਲੀ ਚਲਾਈ, ਕਿਉਂਕਿ ਸ਼ਰੇਆਮ ਵਿਧਾਨ ਸਭਾਵਾਂ ਵਿੱਚ ਰੌਲਾ ਪੈਂਦਾ, ਲੋਕ ਸਭਾ ਰੌਲਾ ਪੈਂਦਾ, ਤੇ ਉਹ ਸਾਰਾ ਜਿਹੜਾ ਆ ਇਹ ਪਹਿਲਾਂ ਤੋਂ ਹੀ ਕਰਦੇ ਆਏ ਆ। ਲੇਕਿਨ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਕਿਹਾ ਸੀ ਵੀ ਪੰਨੂ ਨੇ ਨਾ ਗਲਤ ਮਤਲਬ ਜਿਹੜਾ ਫੈਸਲਾ ਲੈ ਲਿਆ, ਗਲਤ ਪੰਗਾ ਲੈ ਲਿਆ, ਠੀਕ ਨਾ, ਇਹ ਮਤਲਬ ਭੁਗਤਣਾ ਪਊਗਾ। ਮੈਂ ਹੁਣ ਬੇਨਤੀ ਕਰਦਾ ਜੀ ਸੰਜੀਵ, ਹਾਂਜੀ, ਅਸ਼ੋਕ ਜੀ ਆਓ।
ਇਹ ਘਟਨਾ ਹੋਈ ਹੈ, ਇਹ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਪਿੰਡ ਨੰਗਲ ਇਸ ਚੀਜ਼ ਦੀ ਨਿੰਦਿਆ ਕਰਦੀ ਹੈ। ਇਹ ਜਿਹੜਾ ਵਾਕਿਆ ਹੋਇਆ ਆ, ਇਹ ਰਾਤ ਤਕਰੀਬਨ 12 12:30 ਵਜੇ ਦਾ ਵਾਕਿਆ ਆ, ਜਿਹਦਾ ਸਾਨੂੰ ਸਵੇਰੇ 6:30 ਵਜੇ ਪਤਾ ਲੱਗਾ। ਜਦੋਂ ਅਸੀਂ ਉੱਥੇ ਪਹੁੰਚੇ ਆ, ਉਸ ਟਾਈਮ ਪ੍ਰਸ਼ਾਸਨ ਵੀ ਉੱਥੇ ਪਹੁੰਚ ਚੁੱਕਾ ਸੀ। ਸਰਪੰਚ ਖੁਸ਼ੀ ਰਾਮ ਜੀ ਨੇ ਪਹਿਲਾਂ ਉਹਨਾਂ ਨੂੰ ਕਾਲ ਕੀਤੀ ਸੀ ਤੇ ਉਹਨਾਂ ਨੇ ਉੱਥੇ ਆ ਕੇ ਉਹਦੀ ਵੀਡੀਓਗ੍ਰਾਫੀ ਕਰਕੇ ਉਹ ਜਿਹੜਾ ਹੈਗਾ ਉਹ ਸਾਰਾ ਸਾਫ਼ ਕਰ ਦਿੱਤਾ। ਤੇ ਉਦੋਂ ਇਹ ਲੱਗਦਾ ਸੀਗਾ ਵੀ ਜਿਹੜਾ ਕਿਸੇ ਨੇ ਲੋਕਲ ਲੈਵਲ ਦੇ ਉੱਤੇ ਕੋਈ ਛੋਟੀ ਮੋਟੀ ਸ਼ਰਾਰਤ ਕੀਤੀ ਹੈ, ਪਰ ਅਸੀਂ ਪ੍ਰਸ਼ਾਸਨ ਉਦੋਂ ਹੀ ਉਹਦੇ ਤੇ ਸਖਤ ਕਾਰਵਾਈ ਕਰਨ ਦੇ ਲਈ ਐਪਲੀਕੇਸ਼ਨ ਵੀ ਦੇ ਦਿੱਤੀ ਸੀ। ਉਸ ਤੋਂ ਬਾਅਦ FIR ਦਰਜ ਵੀ ਕਰਾਈ ਹੈ। ਉਸ ਤੋਂ ਬਾਅਦ ਜਦੋਂ ਇਹ ਬਾਹਰ ਤੋਂ ਵੀਡੀਓ ਤੋਂ ਪਤਾ ਲੱਗਾ ਤੇ ਇਹ ਤੋਂ ਇਹ ਪਤਾ ਲੱਗਦਾ ਹੈ ਵੀ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਕੀਤੀ ਗਈ ਆ। ਤੇ ਇਹ ਜਿਹੜੀ ਸੋਚੀ ਸਮਝੀ ਸਾਜ਼ਿਸ਼ ਦੇ ਵਿੱਚ ਪੰਨੂ ਸਾਹਿਬ ਵੱਲੋਂ ਇਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਆ, ਇਹਦੇ ਨਾਲ ਸਾਰੇ ਸਮਾਜ ਦੀਆਂ ਭਾਵਨਾਵਾਂ ਨੂੰ ਬੜੀ ਠੇਸ ਪਹੁੰਚੀ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ, ਜਲਦੀ ਤੋਂ ਜਲਦੀ ਇਹ ਜਿਹੜੇ ਇਹਦੇ ਵਿੱਚ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਇਸ ਦੇ ਜਿਹੜੇ ਨਤੀਜੇ ਬੜੇ ਖਤਰਨਾਕ ਭੁਗਤਣੇ ਪੈਣਗੇ। ਜੈ ਭੀਮ, ਜੈ ਭਾਰਤ। ਧੰਨਵਾਦ।
ਬੈਠੇ ਤੁਸੀਂ ਸਾਰੇ ਸਤਿਕਾਰਯੋਗ ਮੈਂਬਰ ਸਾਹਿਬਾਨ ਆ, ਜੋ ਵੀ ਤੁਸੀਂ ਰੂਪ ਰੇਖਾ ਤੈਅ ਕਰੋਗੇ, ਜਿਸ ਤਰ੍ਹਾਂ ਦੀ ਵੀ ਹੋਈ, ਅਸੀਂ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕਿਸੇ ਐਜ ਏ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਹੋਣ ਦੇ ਨਾਤੇ ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਦੇ ਤੁਹਾਡੇ ਨਾਲ ਅੰਬੇਡਕਰ ਸੈਨਾ ਪੰਜਾਬ ਦੀ ਪੂਰੀ ਸਮੁੱਚੀ ਟੀਮ ਖੜੀ ਆ। ਜਿੱਥੇ ਤੁਸੀਂ ਸਾਡੀ ਡਿਊਟੀ ਲਾਓਗੇ, ਅਸੀਂ ਉਹ ਤਨ ਮਨ ਧਨ ਨਾਲ ਜਿਹੜੀ ਉਹ ਤੁਹਾਡੇ ਨਾਲ ਆ। ਜਿਹੋ ਜਿਹੇ ਵੀ ਤੁਸੀਂ ਪ੍ਰੋਗਰਾਮ ਲਿਖੋਗੇ, ਉਸ ਤਰ੍ਹਾਂ ਹੀ ਨਾਲ ਆ। ਮੈਂ ਅੱਜ ਜਿਹੜੀ ਨੰਗਲ ਵਿਖੇ ਇਹ ਘਟਨਾ ਹੋਈ ਆ, ਉਹਦੀ ਪੁਰਜੋਰ ਨਿੰਦਾ ਕਰਦਾ ਤੇ ਪ੍ਰਸ਼ਾਸਨ ਨੂੰ ਆਪਾਂ ਰਲ ਮਿਲ ਕੇ ਬੇਨਤੀ ਕਰੀਏ ਤੇ ਜਿਹੜੇ ਇਹ ਦੋਸ਼ੀ ਆ, ਉਹਨਾਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ ਕਿ।
ਉਹ ਕਹਿੰਦੇ ਆ ਵੀ ਜਿਹੜਾ ਨਾ ਆਪਾਂ ਮੱਛਰ ਨਹੀਂ ਮਾਰਨੇ, ਆਪਾਂ ਛੱਪੜ ਪੂਰਨਾ ਹੈ। ਮੱਛਰ ਜਿੰਨੇ ਮਰਜ਼ੀ ਮਾਰੀ ਜਾਓ, ਛੱਪੜ 'ਚੋਂ ਮੱਛਰ ਫੇਰ ਪੈਦਾ ਹੋਈ ਜਾਣੇ। ਆਪਾਂ ਚੋਰ ਨੂੰ ਨਹੀਂ, ਆਪਾਂ ਚੋਰ ਦੀ ਮਾਂ ਨੂੰ ਫੜਨਾ ਹੈਗਾ ਹੈ। ਇਸ ਦੇਸ਼ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ ਆਰਟੀਕਲ 25 ਦਾ ਕਾਫੀ ਲੰਬੇ ਸਮੇਂ ਤੋਂ ਖਾਸ ਕਰਕੇ ਸਿੱਖ ਧਰਮ ਦੇ ਵਿੱਚ ਕੁਝ ਜਿਹੜੇ ਗਰਮ ਖਿਆਲੀ ਆ, ਉਹਨਾਂ ਵੱਲੋਂ ਵਿਰੋਧ ਕੀਤਾ ਜਾਂਦਾ ਰਿਹਾ ਹੈ। ਇਹ ਹੁਣ ਦੀ ਗੱਲ ਨਹੀਂ ਹੈ। ਜਿਹੜਾ 26 ਜਨਵਰੀ ਵਾਲੇ ਦਿਨ ਘਟਨਾ ਹੋਈ ਆ, ਉਹ ਵੀ ਇਸੇ ਹੀ, ਕਿਉਂਕਿ ਉਹ ਜਦੋਂ ਉਹ ਮੁੰਡੇ ਨੂੰ ਥੱਲੇ ਲਾਇਆ ਆ, ਉਹ ਕਹਿੰਦਾ, ਉਹ ਵੀ ਇਹੀ ਗੱਲ ਕਹਿ ਰਿਹਾ ਸੀ, "Sikhs are not Hindu, ਅਸੀਂ ਹਿੰਦੂ ਨਹੀਂ ਹੈਗੇ।" ਹੁਣ ਮੈਂ ਉਸ ਦਿਨ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ ਵਾਇਰਲ ਆਨਲਾਈਨ ਹੋ ਕੇ ਮੈਂ ਉਹਨੂੰ ਅੱਧੇ ਘੰਟੇ 'ਚ ਬਹੁਤ ਡਿਟੇਲ 'ਚ ਡਿਫਾਈਨ ਕੀਤਾ, ਪੂਰੇ ਵਰਲਡ 'ਚ ਉਹਨੂੰ ਸ਼ੇਅਰ ਕੀਤਾ। ਇੱਕ ਵੀ ਕਮੈਂਟ, ਮੈਂ ਗੁਰਦੁਆਰਾ ਸਾਹਿਬ 'ਚ ਬੈਠਾ, ਮੈਂ ਪੂਰੀ ਜ਼ਿੰਮੇਵਾਰੀ ਨਾਲ ਬੋਲ ਰਿਹਾ ਕਿ ਕੋਈ ਵੀ ਇੱਦਾਂ ਦਾ ਕਮੈਂਟ ਨਹੀਂ ਆਇਆ ਕਿ ਤੁਹਾਡੀ ਗੱਲ ਗਲਤ ਵਾ ਔਰ ਇੱਥੇ ਤੁਸੀਂ ਜਿਹੜੀ ਇੰਟਰਪ੍ਰੀਟੇਸ਼ਨ ਕੀਤੀ ਗਲਤ ਵਾ। ਬਾਬਾ ਸਾਹਿਬ ਨੇ, ਮਾਲ ਸਾਹਿਬ ਕਹਿ ਗਏ, 1934 ਦੀ ਘਟਨਾ, ਯੋਲਾ ਦੇ ਵਿੱਚ ਅਛੂਤਾਂ ਦੀ ਇੱਕ ਬਹੁਤ ਵੱਡੀ ਕਾਨਫਰੰਸ ਹੋਈ। ਉਹਦੇ ਵਿੱਚ ਬਾਬਾ ਸਾਹਿਬ ਨੇ ਕਿਹਾ ਸੀ ਕਿ ਮੈਂ ਹਿੰਦੂ ਜੰਮਿਆ ਜ਼ਰੂਰ ਹੈ, ਮੇਰੇ ਵੱਸ ਦੀ ਗੱਲ ਨਹੀਂ ਸੀ, ਪਰ ਮੈਂ ਹਿੰਦੂ ਰਹਿ ਕੇ ਮਰਾਂਗਾ ਨਹੀਂ, ਇਹ ਮੇਰੇ ਵੱਸ ਦੀ ਗੱਲ ਹੈ। ਤਾਂ ਉਹਨਾਂ ਨੇ 1956 14 ਅਕਤੂਬਰ ਨੂੰ ਬਾਬਾ ਸਾਹਿਬ ਨੇ ਬੁੱਧ ਧਰਮ ਗ੍ਰਹਿਣ ਕਰ ਲਿਆ, ਭਾਰਤ ਦੇਸ਼ ਦੇ ਆਜ਼ਾਦ ਹੋਣ ਤੋਂ 9 ਸਾਲ ਬਾਅਦ, 9 ਸਾਲ ਬਾਅਦ, ਭਾਰਤ ਦੇ ਸੰਵਿਧਾਨ ਦੇ ਲਾਗੂ ਹੋਣ ਤੋਂ 6 ਸਾਲ ਬਾਅਦ। ਤਾਂ ਉਹਨਾਂ ਨੇ 22 ਪ੍ਰਤਿਗਿਆਵਾਂ ਲੈ ਕੇ ਬੁੱਧ ਧਰਮ ਆਪਣੇ ਰਸੂਲਪੁਰੀ ਸਾਹਿਬ ਗ੍ਰਹਿਣ ਕੀਤਾ। ਉਹਦੇ ਵਿੱਚ ਇੱਕ ਪ੍ਰਤਿਗਿਆ ਇਹ ਵੀ ਆਉਂਦੀ ਆ ਕਿ ਮੈਂ ਆਪਣੇ ਪੁਰਾਣੇ ਹਿੰਦੂ ਧਰਮ ਨੂੰ ਅੱਜ ਤਿਆਗ ਕੇ ਬੁੱਧ ਧਰਮ ਗ੍ਰਹਿਣ ਕਰਦਾ। It means define ਹੋ ਗਿਆ ਕਿ ਉਹ ਵੀ ਹਿੰਦੂ ਧਰਮ ਵੱਖਰਾ ਧਰਮ ਆ, ਬੁੱਧ ਧਰਮ ਵੱਖਰਾ ਧਰਮ ਆ, ਸਿੱਖ ਧਰਮ ਵੱਖਰਾ ਧਰਮ ਆ। ਆਰਟੀਕਲ 25 ਚ ਕਿਤੇ ਵੀ ਇਹ ਗੱਲ ਨਹੀਂ ਲਿਖੀ ਕਿ Sikhs, Buddhist and Jains are the part of Hinduism. ਉਹ 'ਚ ਕੀ ਲਿਖਿਆ ਆ? ਮੰਨ ਲਓ ਹੁਣ ਸਾਨੂੰ ਧਾਰਮਿਕ ਆਜ਼ਾਦੀ ਦਿੰਦਾ ਭਾਰਤ ਦਾ ਸੰਵਿਧਾਨ, ਅਸੀਂ ਕਿਸੇ ਵੀ ਧਰਮ ਨੂੰ ਮੰਨ ਸਕਦੇ ਹਾਂ, ਪ੍ਰੈਕਟਿਸ ਕਰ ਸਕਦੇ ਹਾਂ, ਫੋਲੋ ਕਰ ਸਕਦੇ ਹਾਂ, ਉਹਦਾ ਪ੍ਰਚਾਰ ਕਰ ਸਕਦੇ ਹਾਂ। ਪਰ ਹੁਣ ਜਿਹੜਾ ਸਟੇਟ ਵਾ, ਉਹਨੇ ਰੂਲ ਐਂਡ ਰੈਗੂਲੇਸ਼ਨ ਵੀ ਬਣਾਉਣੇ ਆ ਵੀ ਤੁਹਾਨੂੰ ਕੰਟਰੋਲ ਕਿੱਦਾਂ ਕਰਨਾ ਹੈ। ਹੁਣ
ਜੈ ਭੀਮ। ਦੋਸਤੋ, ਤੁਹਾਨੂੰ ਪਤਾ ਵਾ ਕਿ ਅੱਜ 31 ਮਾਰਚ ਨੂੰ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਭਾਰਤ ਰਤਨ ਅਵਾਰਡ ਮਿਲਿਆ। ਇਹ ਜਿਹੜਾ ਅਵਾਰਡ ਮਿਲਿਆ ਸੀ, ਅੱਜ ਵੀ ਰੀਪਲੈਨਿੰਗ ਇਹਨਾਂ ਦਾ ਵਾ ਇਹ, ਜਿਹੜਾ ਕਿ ਬਾਬਾ ਸਾਹਿਬ ਦਾ 26 ਜਨਵਰੀ ਨੂੰ ਉੱਥੇ ਬੁੱਤ ਦੀ ਬੇਅਦਬੀ ਕੀਤੀ, ਅੱਜ ਇੱਥੇ ਆਪਣੇ ਨੰਗਲ ਦੇ ਵਿੱਚ ਕੀਤਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਜੋ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਬੈਠੀਆਂ ਵਾ, ਜੋ ਡਿਸੀਜਨ ਲੈਣਗੀਆਂ, ਅਸੀਂ ਇਹਨਾਂ ਨਾਲ ਆ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ।
ਸਥਾਨਕ ਜਿਹੜੇ ਆ ਪੁਲਿਸ ਅਧਿਕਾਰੀ ਆ ਸਾਡੇ, ਇਹਨਾਂ ਦੇ ਧਿਆਨ 'ਚ ਲਿਆਂਦਾ ਤੇ ਇਹ ਕਹਿੰਦੇ ਅਸੀਂ ਉਹਦੇ ਲਈ ਕਰ ਰਹੇ ਆ, ਅਸੀਂ ਉਹਨੂੰ ਸਾਰਾ ਫਾਈਂਡ ਅਪ ਕਰ ਲਿਆ ਕੀ ਮਸਲਾ ਆ, ਔਰ ਉਹਨੂੰ ਅਸੀਂ ਉਹ ਮੁਕੱਦਮਾ ਵੀ ਜਿਹੜਾ ਆ ਉਹ ਦਰਜ ਕਰ ਰਹੇ ਆ ਔਰ ਅਸੀਂ ਪ੍ਰੋਸੈਸ 'ਚ ਆ।
ਤੇ ਇਹਦੇ ਲਈ ਇਹਨਾਂ ਗੁੱਟਾ ਕੀਤੀ ਨੰਗਲ ਵਾਲਿਆਂ ਨੇ, ਭਾਈ ਤੁਸੀਂ ਵੀ ਧੰਨਤਾ ਦੇ ਪਾਤਰ ਆ, ਜੇ ਤੁਸੀਂ 6 ਵਜੇ ਉੱਠ ਕੇ ਦੇਖਿਆ ਤਾਂ ਦੇਖ ਕੇ 2.5 ਘੰਟੇ ਦੇ ਵਿੱਚ ਉਹਨੂੰ ਸਾਰਾ ਪੁਲਿਸ ਸਹਾਇਤਾ ਲੈ ਕੇ ਉਹਨੂੰ ਕੋਸ਼ਿਸ਼ ਕੀਤੀ। ਤੇ ਜਿੰਨੇ ਵੀ ਪੋਲੀਟੀਕਲ ਆਗੂ, ਚਾਹੇ ਸਰਦਾਰ ਅਵਤਾਰ ਸਿੰਘ ਗਣੇਸ਼ਪੁਰੀ ਆ, ਸਰਦਾਰ ਚਰਨ ਸਿੰਘ ਚੰਨੀ ਆ, ਜਾਂ ਸਾਡੇ ਸਾਥੀ ਅੰਬੇਡਕਰ ਸੈਨਾ ਦੇ ਆ, ਜਾਂ ਗੁਰੂ ਰਵਿਦਾਸ ਸਭਾਵਾਂ ਦੇ ਆ, ਉਹ ਉੱਥੇ ਪਹੁੰਚਿਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਸਭ ਤੋਂ ਪਹਿਲਾਂ ਰਾਜਕੁਮਾਰ ਸੰਧੂ ਜੀ ਨੂੰ ਔਰ ਤਾਰਾ ਚੰਦ ਜੱਗੂ ਜੀ ਨੂੰ ਔਰ ਰਾਮਮੂਰਤੀ ਢਿੱਲਾ ਜੀ ਨੂੰ ਫੋਨ ਕੀਤਾ, ਕਿਉਂਕਿ ਸਾਡੇ ਇਲਾਕੇ ਦੇ ਦੋਨੇ ਹੀ ਮੇਨ ਆਰਗੇਨਾਈਜੇਸ਼ਨ ਜਿਹੜੇ ਗੁਰੂ ਰਵਿਦਾਸ ਸਭਾਵਾਂ ਆ, ਉਹਨਾਂ ਦੇ ਉਹ ਪ੍ਰਧਾਨ ਆ। ਔਰ ਮੈਂ ਇਹਨਾਂ ਕੋਲ ਅਪਰੋਚ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਫਿਰ ਸਾਰਾ ਜਿਹੜਾ ਉਹ ਵੱਡੀ ਲਾਗਤ ਸ਼ੁਰੂ ਕੀਤੀ ਔਰ ਮੈਸੇਜ ਕਰਕੇ ਸਾਰਿਆਂ ਨੂੰ WhatsApp ਦੇ ਵਿੱਚ ਜਿਹੜਾ ਪਾਇਆ ਗਿਆ ਹੋਇਆ ਗੁਰਪ੍ਰੀਤ ਸਿੰਘ ਪੰਨੂ ਜਿਹੜਾ ਉਹ ਸਾਡੇ ਬਾਰੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰ ਗੁਰੂ ਰਵਿਦਾਸ ਜੀ ਬਾਰੇ ਆਹ ਗੱਲ ਕਰ ਰਿਹਾ। ਉਹ ਫਿਰ ਉਸ ਤੋਂ ਬਾਅਦ ਜੋ ਹੁਣ ਤੱਕ ਹੋਇਆ ਉਹ ਸਾਰਾ ਤੁਹਾਡੇ ਸਾਹਮਣੇ ਹੀ ਹੈ। ਇਹ ਜਿਹੜਾ ਸਮਾਜ ਵਿੱਚ ਵੰਡੀਆਂ ਪਾਉਣ ਦਾ, ਸਾਨੂੰ ਲੜਾਉਣ ਦਾ, ਸਾਨੂੰ ਡਰਾਉਣ ਦਾ, ਸਾਨੂੰ ਡਰਾਉਣ ਦਾ ਕੰਮ ਹੋ ਰਿਹਾ। ਜੇ ਇੱਥੇ ਕਿਸੇ ਨੂੰ ਖਾਲਿਸਤਾਨ ਦੀ ਡਿਮਾਂਡ ਹੈ, ਭਾਈ ਜੀ ਸਦਕੇ ਬਣਾਓ, ਅਸੀਂ ਕਿਹੜਾ ਇਤਰਾਜ਼ ਕਰਦੇ? ਭਾਰਤ ਦਾ ਸੰਵਿਧਾਨ ਕਹਿੰਦਾ ਤੁਸੀਂ ਆਪਣੀ ਗੱਲ ਕਰ ਸਕਦੇ ਆ, ਤੇ ਅਮਰੀਕਾ ਬੈਠੇ ਥੋੜ੍ਹੀ ਗੱਲ ਕਰਨੀ ਹੈ, ਇੱਥੇ ਆਓ, ਇਸ ਦੇਸ਼ ਦੇ ਅੰਦਰ ਇੱਥੇ ਆ ਕੇ ਗੱਲ ਕਰੋ, ਪੰਜਾਬ ਦੇ ਮੁੱਖ ਮੰਤਰੀ ਨਾਲ ਕਰੋ, ਦੇਸ਼ ਦੇ ਰਾਸ਼ਟਰਪਤੀ ਨਾਲ ਕਰੋ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਕਰੋ, ਤੁਹਾਨੂੰ ਥੋੜ੍ਹੀ ਕੋਈ ਰੋਕਦਾ। ਸਾਡੇ ਤਾਂ ਜਿਸ ਮਹਾਂਪੁਰਖ ਦੇ ਅਸੀਂ ਝੰਡੇ ਉਹਨੇ ਤਾਂ ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਕਿ ਮੈਂ ਇਸ ਦੇਸ਼ ਦੇ ਅੰਦਰ, ਮਾਨਯਵਰ ਸਾਹਿਬ ਕਾਂਸ਼ੀ ਰਾਮ ਨੇ ਕਿ ਮੈਂ ਇਸ ਦੇਸ਼ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲਾਗੂ ਕਰਨਾ ਚਾਹੁੰਦਾ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਲਾਗੂ ਹੋ ਗਈ ਤਾਂ ਸਾਰਾ ਦੇਸ਼ ਆਪਣੇ ਆਪ ਹੀ ਖਾਲਿਸਤਾਨ ਬਣ ਜਾਣਾ। ਤੇ ਜੇ ਉਹ ਸਾਡੇ ਮਹਾਂਪੁਰਸ਼ਾਂ ਨੂੰ ਦੂਰ ਕਰਕੇ, ਸਾਨੂੰ ਟਾਰਗੇਟ ਕਰਕੇ, ਸਾਨੂੰ ਜਿਹੜਾ ਉਕਸਾ ਕੇ ਇਹ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਦੰਗੇ ਹੋ ਜਾਣ, ਸਮਾਜ ਜਿਹੜਾ ਉਹ ਵੰਡਿਆ ਜਾਵੇ, ਅਸੀਂ ਉਹਨਾਂ ਦੇ ਮਗਰ ਲੱਗ ਕੇ ਕੋਈ ਨਵਾਂ ਬਖੇੜਾ ਖੜਾ ਕਰ ਲਈਏ, ਤਾਂ ਇਹ ਸੰਭਵ ਆ। ਅੰਬੇਡਕਰ ਲੋਕ, ਗੁਰੂ ਰਵਿਦਾਸ ਨਾਮ ਲੇਵਾ ਲੋਕ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸਭ ਤੋਂ ਪਹਿਲੀ ਗੱਲ ਜਿਹੜੀ ਕਹੀ ਆ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਉਹਨੂੰ ਮੰਨ ਕੇ ਚੰਗਾ ਗਿਆਨ ਹਾਸਲ ਕਰਕੇ ਹੁਣ ਉਹ ਚੰਗੇ ਵਿਦਵਾਨ ਆ। ਜਿੱਦਾਂ ਵਕੀਲ ਸਾਹਿਬ ਨੇ ਦੱਸਿਆ ਕਿ ਮੁਕੱਦਮੇ 'ਚ ਆਹ ਕਮੀਆਂ ਆ, ਤਾਂ ਪ੍ਰਸ਼ਾਸਨ ਸਾਡੇ ਕੋਲ ਆ ਗਿਆ। ਮਾਨਯੋਗ ਡੀਐਸਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਉਹ ਸਾਡੀ ਗੱਲ ਸੁਣਨ ਆਏ ਆ, ਆਰਗੇਨਾਈਜੇਸ਼ਨ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਤਾਂ ਆਪਾਂ ਨੂੰ ਆਪਣੀ ਗੱਲ ਰੱਖਣੀ ਚਾਹੀਦੀ ਆ ਔਰ ਉਹਨਾਂ ਨੂੰ ਸਮਾਂ ਦੇਣਾ ਚਾਹੀਦਾ ਤਾਂ ਜੋ ਉਸ ਸਮੇਂ ਦੇ ਦੌਰਾਨ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਦੇ ਲਈ ਸਖਤ ਸਜ਼ਾਵਾਂ ਦਾ ਪ੍ਰਬੰਧ ਕਰਨ। ਜਿਹੜਾ ਮੁਕੱਦਮਾ ਮਾਨਯੋਗ ਸਰਪੰਚ ਖੁਸ਼ੀ ਰਾਮ ਜੀ ਨੇ ਦਰਜ ਕਰਾਇਆ, ਪਹਿਲਾ ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਦਿੱਤੀ ਉਹਨਾਂ ਨੇ, ਉਹ ਮੁਕੱਦਮੇ ਦੇ ਵਿੱਚ ਅਸੀਂ ਸਾਂਝੇ ਤੌਰ ਤੇ ਸ਼੍ਰੀ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ, ਸ਼੍ਰੀ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਸ਼ਹਿਰ ਫਿਲੌਰ, ਉਹਦੇ ਵਿੱਚ ਮੈਂ doctor Ambedkar Social Welfare and Education Society ਵੱਲੋਂ, ਅੰਬੇਡਕਰ ਸੈਨਾ ਦੇ ਆਰਗੇਨਾਈਜੇਸ਼ਨ ਦੇ ਤੇ ਹੋਰ ਸਾਥੀਆਂ ਨੇ ਸਾਂਝੇ ਤੌਰ ਤੇ 8-10 ਸਾਥੀਆਂ ਨੇ ਇਸ ਵਿੱਚ ਐਪਲੀਕੇਸ਼ਨ ਹੋਰ ਮੂਵ ਕੀਤੀ ਆ, ਜਿਹਨੂੰ 161 ਦੀ ਸਟੇਟਮੈਂਟ ਲੈ ਕੇ ਉਹਦੇ ਵਿੱਚ ਜਿਹੜਾ ਕੋਈ ਵਾਧਾ ਜ਼ਖਮ ਕਰਨ ਵਾਲਾ ਜਾਂ ਧਾਰਾਵਾਂ ਦੇ ਲਈ ਅਸੀਂ ਐਪਲੀਕੇਸ਼ਨ ਮੂਵ ਕੀਤੀ ਆ। ਮੈਂ ਸ਼ਾਇਦ ਮੰਗਾਈ ਆ, WhatsApp ਤੇ ਆ ਗਈ ਤਾਂ ਮੈਂ ਤੁਹਾਨੂੰ ਸਾਰੀ ਆਰਗੇਨਾਈਜੇਸ਼ਨ ਜਿਹੜੀਆਂ ਉਹ ਮੈਂ ਸਾਹਮਣੇ ਰੱਖ ਵੀ ਦਿਆਂਗਾ। ਔਰ ਜੇ ਉਹ 'ਚ ਕੋਈ ਕਮੀ ਕਮਜ਼ੋਰੀ ਹੈਗੀ ਹੈ ਤਾਂ ਅਸੀਂ ਆਪਣੇ ਲੀਗਲ ਐਡਵਾਈਜ਼ਰਾਂ ਦੀ ਰਾਏ ਲੈ ਕੇ ਜੋ ਉਹ 'ਚ ਬਣਦਾ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਉਹ ਕਰਾਂਗੇ। ਔਰ ਐਂਡ ਤੱਕ ਉਸ ਜਿਹੜਾ ਮੁਕੱਦਮੇ ਨੂੰ ਲੜ ਕੇ ਝਗੜ ਕੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦਾ ਕੰਮ ਕਰਾਂਗੇ। ਜਿੱਥੇ ਸਰਕਾਰ ਫੇਲ ਹੋਊਗੀ, ਪ੍ਰਸ਼ਾਸਨ ਫੇਲ ਹੋਊਗਾ, ਉਸ ਤੋਂ ਬਾਅਦ ਫਿਰ ਅਸੀਂ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਹਿੰਦੇ ਜਿੱਥੇ ਸੰਵਿਧਾਨਕ ਤਰੀਕੇ ਫੇਲ ਹੋ ਜਾਣ ਤੇ ਉੱਥੇ ਗੈਰ ਸੰਵਿਧਾਨਕ ਤਰੀਕੇ ਵੀ ਅਡਾਪਟ ਕਰ ਲੈਣੇ ਚਾਹੀਦੇ ਆ। ਫਿਰ ਬਾਅਦ 'ਚ ਅਸੀਂ ਸੋਚਾਂਗੇ ਅਸੀਂ ਕੀ ਕਰਨਾ। ਹੁਣ ਮੈਂ ਪ੍ਰਸ਼ਾਸਨ ਬੈਠਾ, ਉਹਨਾਂ ਦੀ ਹਾਜ਼ਰੀ 'ਚ ਆਪਾਂ ਬਾਹਰਲੀਆਂ ਔਰਲੀਆਂ ਪਰਲੀਆਂ ਗੱਲਾਂ ਕਿਆ ਕਰਨੀਆਂ। ਆਪਾਂ ਜੋ ਗੱਲ ਹੈ ਆਪਣੀ ਉਹਨਾਂ ਦੇ ਸਾਹਮਣੇ ਰੱਖੀਏ, ਉਹ ਸਾਨੂੰ ਕੀ ਵਿਸ਼ਵਾਸ ਦਿਵਾਉਂਦੇ ਆ, ਉਹ ਤੋਂ ਬਾਅਦ ਫਿਰ ਆਪਾਂ ਅਗਲਾ ਪ੍ਰੋਗਰਾਮ
ਸੁਣਵਾਈ ਦਾ
ਨਹੀਂ, ਉਹ ਦੱਸ ਦਿੰਦੇ
ਸਾਹਿਬ ਤੇ ਐਸਐਚਓ ਸਾਹਿਬ ਤੇ ਸਟਾਫ ਇੱਥੇ ਆਏ ਨੇ, ਜੀ ਆਇਆਂ ਨੂੰ, welcome.
ਆਪਾਂ ਆਪਣੀ ਗੱਲ ਰੱਖਦੇ ਹਾਂ, ਆਪਣੀ ਗੱਲ ਕਰ ਲੈਂਦੇ ਬਾਅਦ ਚ।
ਪਹਿਲਾਂ ਵੀ ਗੱਲ ਚੱਲਦੀ ਰਹੀ ਆ। ਇੱਕ ਉਹ ਗੱਲ ਪੰਨੂ ਨੇ ਕਹੀ ਸੀ ਕਿ 1984, ਇਹ ਗੱਲ ਲੜਾਉਣ ਦੀ ਸੀ ਆਪਸ ਵਿੱਚ। 1984 ਜਿਹੜੇ ਹੋਇਆ ਸਭ ਕੁਝ, ਉਹ ਬਕਾਇਦਾ ਪੰਨੂ ਨੇ ਉਹਦੇ ਵਿੱਚ ਉਹ ਸ਼ਬਦ ਕਹੇ। ਲੇਕਿਨ ਸਾਡੇ ਸਾਰੇ ਜਿਹੜੇ ਲੀਡਰ ਸਾਹਿਬਾਨ ਆ, ਸੰਸਥਾ ਆ, ਇਹ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਾਂ ਇੱਦਾਂ ਦਾ ਕੋਈ ਵੀ ਕਦਮ ਨਹੀਂ ਚੱਕਣਾ, ਆਪਾਂ ਉਹਨਾਂ ਦੇ ਮਨਸੂਬੇ ਜਿਹੜੇ ਆ ਉਹ ਸਫਲ ਨਹੀਂ ਹੋਣ ਦੇਣੇ। ਬਾਕੀ ਜਿਸ ਸਾਡੇ ਇੱਥੇ ਗੱਲ ਚੱਲਦੀ ਸੀ ਕਿ ਜਿਹੜਾ ਇਹ FIR ਆ, ਇਹ ਜਿਹੜੀ ਮੰਨ ਲਓ ਇੱਥੇ ਡਾਕਟਰ BR Ambedkar ਜੀ ਭਾਰਤ ਰਤਨ ਹੋਏ ਨੇ, ਕਾਨੂੰਨ ਮੰਤਰੀ ਵੀ ਹੋਏ ਨੇ, ਜਿਹੜੀ ਇਹਦੇ ਅਪਮਾਨ ਆ, ਇਹਦਾ ਜਿਹੜਾ NSA ਲੱਗਣੀ ਚਾਹੀਦੀ। ਅਸੀਂ ਤੁਹਾਨੂੰ ਕੱਲ੍ਹ ਨੂੰ ਮਿਲਣਾ ਵੀ ਸੀਗਾ, ਤੁਸੀਂ ਆ ਰਹੇ ਆ। ਤੇ ਇਹ ਜਿਹੜਾ ਜ਼ੁਲਮ ਵੱਧਦਾ ਆ, ਇਹ ਸਾਡੇ ਸਾਰੇ ਸਭਾਵਾਂ ਬੈਠੀਆਂ ਵਾ, ਇਹ ਤੁਹਾਨੂੰ ਇਹਦੇ ਵਾਸਤੇ ਬੇਨਤੀ।
ਬਣਨੀ ਆ, ਉਹਦੇ ਚ ਕਾਰਵਾਈ ਕਰਨੀ ਜਿਹੜੀ ਕੀਤੀ ਆ।
ਅੱਜ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ ਮਹਾਰਾਜ ਜੀ। ਗੁਰੂ ਰਵਿਦਾਸ ਜੀ, ਤੁਸੀਂ ਸਾਰੇ ਪਤਵੰਤੇ ਸੱਜਣ, ਧਾਰਮਿਕ ਜਥੇਬੰਦੀਆਂ ਸਾਰੇ ਖੜੇ ਹੋਏ ਹੋ। ਤੁਹਾਨੂੰ ਸਵੇਰੇ ਵੀ ਇਹਨਾਂ ਨੂੰ ਯਾਦ ਕੀਤਾ ਸੀ ਵੀ ਆ ਜਾਓ। ਮੇਰਾ ਸੀ ਵੀ ਤੁਸੀਂ ਕੱਲ੍ਹ ਵੀ ਪੁੱਤਰ ਇੱਥੇ ਤੁਸੀਂ ਸਾਰੇ ਇਕੱਠੇ ਹੋਏ ਹੋ ਤੇ ਸਾਰਿਆਂ ਨੂੰ ਮਿਲਣਾ ਬੜਾ ਸੌਖਾ ਹੋ ਜਾਊਗਾ। ਜਿਹੜੀ ਅੱਜ ਦੀ ਘਟਨਾ ਹੋਈ ਆ, ਇਹ ਤੁਹਾਨੂੰ ਸਾਰਿਆਂ ਨੂੰ ਬੜੇ ਚੰਗੇ ਢੰਗ ਨਾਲ ਪਤਾ ਵੀ ਮਾੜੀ ਘਟਨਾ ਸੀ। ਇਹ ਜਿਹੜੇ ਸਿੱਖ ਫਾਰ ਜਸਟਿਸ ਨਾਲ ਸੰਬੰਧ ਰੱਖਦਾ ਗੁਰਪਤਵੰਤ ਸਿੰਘ ਪੰਨੂ, ਇਹ ਮਾੜਾ ਸ਼ਖਸ ਹੈਗਾ। ਇੱਥੇ ਇਹਦਾ ਕੋਈ ਆਧਾਰ ਨਹੀਂ ਹੈਗਾ। ਸਿਰਫ ਇਹ ਅੱਛਾ ਬੁਲਾਰਾ ਵੀ ਉੱਥੇ ਗਲਤ ਜਿਹੜੀਆਂ ਫਿਰਕੂ ਗੱਲਾਂ ਕਰਕੇ ਇਹ ਬੜੇ ਚਿਰ ਦਾ ਇਹ ਸਮਾਜ ਨੂੰ ਤੋੜਨਾ ਚਾਹੁੰਦਾ, ਸਿੱਖ ਹਿੰਦੂਆਂ ਵਿੱਚ ਪਾੜਾ, ਜਿੱਦਾਂ ਅੱਜ ਦਾ ਤੁਸੀਂ ਦੇਖਿਆ ਮਾਹੌਲ ਜਿੱਦਾਂ ਹੋਈ ਜਾਂਦਾ। ਉਹ ਇਹ ਚਾਹੁੰਦਾ ਵੀ ਕਿਸੇ ਨਾ ਕਿਸੇ ਢੰਗ ਨਾਲ ਲੋਕ ਮੇਰੇ ਬਹਿਕਾਵੇ 'ਚ ਆ ਜਾਣ, ਕੋਈ ਲੜਾਈ ਝਗੜਾ ਹੋਵੇ, ਕੋਈ ਫਸਾਦ ਹੋਵੇ ਤੇ ਮੈਂ ਉਸ ਇਲਾਕੇ ਨੂੰ ਟਾਰਗੇਟ ਬਣਾਵਾਂ ਤੇ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਵਾਂ। ਤੁਸੀਂ ਸਾਰੇ ਵੈਲ ਐਜੂਕੇਟਡ ਜੇ, ਆਪਾਂ ਸਮਝਦਾਰ ਆ ਵੀ ਉਹ ਕੀ ਕਰਨਾ ਚਾਹੁੰਦਾ ਤੇ ਆਪਾਂ ਕੀ ਕਰਨਾ ਹੈ। ਜੇ ਅਸੀਂ ਉਹਦੇ ਪਿੱਛੇ ਲੱਗਾਂਗੇ ਤੇ ਫਿਰ ਤੇ ਉਹਦੇ ਨਾਲ ਨੁਕਸਾਨ ਹੀ ਹੈ।
ਜੋ ਉਹ ਕੁਝ ਕਰਦਾ ਉਹ ਆਪਾਂ ਨੂੰ ਆਪਣੀ ਸੋਚ ਤੋਂ ਜ਼ਿਆਦਾ ਸੋਚਣੀ ਹੈਗੀ, ਉਹਦੀ ਮਾੜੀ ਸੋਚ ਆ, ਆਪਾਂ ਆਪਣੀ ਚੰਗੀ ਸੋਚ ਰੱਖਣੀ ਹੈਗੀ ਆ। ਦੂਸਰਾ ਸਾਡਾ ਜਿਹੜਾ ਮੇਨ ਮਕਸਦ ਹੈਗਾ, ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਕੀਤਾ ਵੀ ਕੁਝ ਆਪਣੇ ਹਿਸਾਬ ਨਾਲ ਬਿਆਨ ਦਿੱਤੇ ਨੇ, ਉਹ ਅਸੀਂ ਬਿਆਨ ਤੁਹਾਡੇ ਜਿਹੜੇ ਉਹ ਐਡ ਕਰ ਲੈਣੇ ਆ, ਤੁਹਾਨੂੰ ਅਸੀਂ ਐਵੀਡੈਂਸ ਦੇ ਵਿੱਚ ਰੱਖ ਲੈਣਾ। ਜਿਹੜੀਆਂ ਧਾਰਾਵਾਂ ਦੇ ਵਿੱਚ ਵਾਧਾ ਕਰਨਾ ਹੋਇਆ ਉਹ ਕਰ ਲਾਂਗੇ। ਅਸੀਂ ਆਪ ਚਾਹੁੰਦੇ ਹਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲੇ। ਹੁਣ ਨਹੀਂ, ਪਹਿਲੀ ਗੱਲ ਤਾਂ ਇਸ ਧਰਤੀ 'ਤੇ ਆ ਹੀ ਨਹੀਂ ਸਕਦਾ, ਉੱਥੇ ਰਹਿ ਕੇ ਹੀ ਉਹ ਮਾੜੀ ਸ਼ਬਦਾਵਲੀ ਵਰਤਦਾ, ਪਰ ਕੋਈ ਨਾ ਕੋਈ ਸਮਾਂ ਮਿਲੇ ਤੇ ਜਦੋਂ ਉਹਦੀ ਕੋਈ ਅਰੈਸਟ ਪੈਂਦੀ ਹੈ ਤੇ ਆਪਣਾ ਮੁਕੱਦਮਾ ਜਿਹੜਾ ਫਿਲੌਰ ਦੇ ਵਿੱਚ ਆਪਾਂ ਦਰਜ ਕੀਤਾ ਉਹ ਸਟੈਂਡ ਕਰੇ, ਉਹਨੂੰ ਉਹ 'ਚ ਸਜ਼ਾ ਮਿਲੇ। ਉਹ ਅਸੀਂ ਤੁਹਾਡਾ ਜਿਹੜੇ ਬਿਆਨ ਨੇ, ਇੱਕ ਬਿਆਨ ਤੇ ਸਾਨੂੰ ਦੇ ਦਿੱਤਾ ਸੀ, ਹੋਰ ਵੀ ਕੋਈ ਬਿਆਨ ਦੇਣਾ ਚਾਹੁੰਦੇ ਜੇ ਉਹ ਦੇ ਕੇ ਤੇ ਅਸੀਂ ਉਹਨੂੰ ਆਪਣੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ 'ਚ ਐਡ ਕਰ ਲਾਂਗੇ ਤੇ ਫਰਦਰ ਉਹ ਜੋ ਉਹਦਾ ਚਲਾਨ ਜਦੋਂ ਬਣਨਾ ਹੋਵੇਗਾ, ਜਦੋਂ ਅਰੈਸਟ ਹੋਏਗੀ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਆਪਾਂ ਆਪਣੀ ਫਾਈਲ ਦੇ ਵਿੱਚ ਜੋ ਆਪਣਾ ਪੱਖ ਆ ਤੇ ਆਪਣੀ ਐਵੀਡੈਂਸ ਆ ਉਹਨੂੰ ਠੋਸ ਕਰੀਏ, ਉਹ ਅਸੀਂ ਤੁਹਾਡੇ ਨਾਲ ਹੈਗੇ ਆ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਤੇ ਅਸੀਂ ਸਮਝਦੇ ਹਾਂ ਵੀ ਤੁਹਾਡਾ ਸਹਿਯੋਗ ਸਾਰਾ ਜਿਹੜਾ ਉਹ ਸਾਡੇ ਨਾਲ ਹੈ।
ਫਿਲੌਰ ਦੇ ਵਿੱਚ ਡਾਕਟਰ BR Ambedkar the statue ਲੱਗੇ ਆ, ਜਿਹੜੀ ਉਹਨਾਂ ਦੀ ਸਿਕਿਉਰਿਟੀ ਥੋੜ੍ਹੀ ਸੁਧਾਰ। ਦੂਜੇ ਨੰਬਰ ਤੇ ਜਿੱਦਾਂ 26 ਜਨਵਰੀ ਅੰਮ੍ਰਿਤਸਰ ਹੋਇਆ ਸੀ, 31 ਮਾਰਚ ਨੂੰ ਇੱਥੇ ਹੋਇਆ ਹੈ। ਬੇਦੀ ਸਾਹਿਬ 14 ਅਪ੍ਰੈਲ ਨੂੰ ਉਹਨਾਂ ਦਾ ਜਨਮ ਦਿਨ ਵੀ ਹੈ। 14 ਅਪ੍ਰੈਲ ਨੂੰ ਉਹਨਾਂ ਦਾ ਜਨਮ ਦਿਨ ਵੀ ਆ। ਸਾਨੂੰ ਮਤਲਬ ਫਰਜ਼ ਹੈਗਾ ਉਹਨਾਂ ਵੀ ਉਸ ਦਿਨ ਕੋਈ ਨਾ ਕੋਈ ਕਦਮ ਚੱਕ ਸਕਦੇ, ਕੋਈ ਕਾਰਵਾਈ। ਦੂਜੇ ਪਾਸੇ ਤੁਸੀਂ ਅਫਸਰ ਸਾਹਿਬਾਨ ਨੂੰ, ਪੁਲਿਸ ਪ੍ਰਸ਼ਾਸਨ ਦਾ ਬੜੀ ਵਧੀਆ ਤੁਹਾਡੀ ਜਿਹੜੀ ਅਗਵਾਈ ਆ। ਮੈਂ ਉੱਦਾਂ ਵੈਸੇ ਗੱਲ ਕਰਦਾ ਵੀ ਪੰਜਾਬ ਵਿੱਚ ਇਹ ਸਿੱਖ ਫਾਰ ਜਸਟਿਸ ਦੇ ਕਾਫੀ ਕੇਸ ਹੋ ਗਏ, ਸਾਨੂੰ ਵੀ ਪਤਾ ਵੀ ਸਾਰੇ ਪੇਡ ਆ। ਇਹ ਜਿਹੜੇ ਬੰਦੇ ਫੜੇ ਹੋਏ ਆ ਪਹਿਲਾਂ ਜਾਂ ਅੰਡਰ ਪਰੋਲ ਚੱਲਦੇ ਆ, ਇਹਨਾਂ ਕੋਲੋਂ ਵੀ ਪੁੱਛਗਿੱਛ ਕਰਨੀ ਚਾਹੀਦੀ ਹੈ ਵੀ ਕੀ ਤੁਹਾਡਾ ਤੇ ਇਹਨਾਂ ਨੂੰ ਰਿਲੇਸ਼ਨ ਹੈ।
ਆਹ ਜਿਹੜੀ ਪ੍ਰਧਾਨ ਜੀ ਉਹਨਾਂ ਨੇ ਗੱਲ ਕੀਤੀ ਸੀ, ਸਟੈਚੂ ਨੇ ਸਾਡੇ ਜਿਹੜੇ ਲੱਗੇ, ਉਹਨਾਂ 'ਚ ਅਸੀਂ ਸਾਰੇ ਹੀ ਮਿਹਨਤ ਕਰਕੇ ਕੈਮਰੇ ਵੀ ਲੱਗੇ ਨੇ, ਕੁਝ ਕੈਮਰੇ ਜਿਹੜੇ ਖਰਾਬ ਨੇ, ਪਰ ਸਾਡੇ ਨਜ਼ਦੀਕ ਗੜਾ ਪਿੰਡ ਆ, ਸਰਪੰਚ ਸਾਹਿਬ ਨਾਲ ਗੱਲ ਹੋ ਗਈ ਸੀ, ਉੱਥੇ ਬਾਬਾ ਅੰਬੇਦਕਰ ਜੀ ਦਾ ਜਿਹੜਾ ਸਟੈਚੂ ਲੱਗਾ ਉਹਦੇ 'ਚ ਟਫਲ ਗਲਾਸ ਵਗੈਰਾ ਨਹੀਂ ਹੈਗਾ, ਉਹ ਕਹਿੰਦੇ ਅਸੀਂ ਲਵਾ ਦਿੰਦੇ ਹਾਂ ਜੇ। ਹਾਂ, ਗੜੇ ਪਿੰਡ ਉਹ ਬਹੁਤ ਜ਼ਰੂਰੀ ਹੈ, ਜੇ ਤੁਸੀਂ ਕੋਈ ਫਾਈਨੈਂਸ਼ੀਅਲ ਮਦਦ ਕਰ ਸਕਦੇ ਜੀ ਤੇ ਉਹ ਆਪਾਂ ਕਰੀਏ, ਉਹਨੂੰ ਲਵਾਉਣਾ ਜੀ।
ਇਹ ਅੜਕਾਵੇ ਕੋਲੋਂ ਅਮੀਰ ਆ, ਇਹ ਅੜਕਾਵੇ ਕੋਲੋਂ ਅਮੀਰ ਆ।
ਹਾਂਜੀ, ਚਲੋ ਕੋਈ ਗੱਲ ਨਹੀਂ, ਅਸੀਂ ਉਹ ਪੰਚਾਇਤ ਕੋਲ ਲਵਾ ਦਾਂਗੇ, ਕੋਈ ਗੱਲ ਨਹੀਂ। ਮੈਂ ਕਿਤੇ ਗੜੇ ਪਿੰਡ ਦਾ ਕੋਈ ਆਇਆ ਨਾ ਹੋਵੇ, ਬਸ ਲਵਾ ਦਿੰਦੇ ਹਾਂ ਜੀ, ਅਸੀਂ ਕਰ ਲਾਂਗੇ ਆਪਾਂ। ਇੱਕ ਤੇ ਇਹ ਸੀ, ਦੂਸਰਾ ਉਹ ਆਪਾਂ ਕਰਵਾਉਣਾ ਜੀ। ਦੂਸਰਾ ਜਿਹੜੀ ਬੇਨਤੀ ਸੀ ਮੇਰੀ ਵੀ ਆਪਾਂ ਜਿਹੜਾ ਪ੍ਰਧਾਨ ਜੀ ਉਹਨਾਂ ਨੇ ਗੱਲ ਕੀਤੀ 14 ਅਪ੍ਰੈਲ ਨੂੰ, ਉਹ ਅਸੀਂ ਆਪਣੇ ਤੌਰ ਤੇ ਰੱਖਣਾ। ਆਪਾਂ ਜਿਹੜੀਆਂ ਉਦੋਂ 3-4 ਦਿਨ ਅਸੀਂ ਤੁਹਾਡਾ ਸਹਿਯੋਗ ਵੀ ਲੈਣਾ ਸਾਰਿਆਂ ਦਾ।
ਵੀ ਉਧਰ ਵਲੰਟੀਅਰ ਜਿਹੜੇ ਹੋਣ, ਉਹ ਸਾਡੀ 4-5 ਦਿਨ ਵਾਸਤੇ ਮਦਦ ਕਰ ਦੇਣ, 10 ਤਰੀਕ ਤੋਂ ਲੈ ਕੇ ਤੇ 15 ਤਰੀਕ ਤੱਕ। ਉਹ ਆਪਾਂ ਨੂੰ ਜ਼ਰੂਰੀ ਆ, ਉਹ ਆਪਾਂ ਉਦੋਂ ਸਲਾਹ ਕਰ ਲਾਂਗੇ ਸਾਰੇ ਜਣੇ। ਹਜੇ ਉਹਦੇ 'ਚ ਥੋੜ੍ਹਾ ਸਮਾਂ ਹੈਗਾ, ਹਫ਼ਤੇ ਖੰਡ ਬਾਅਦ ਦੁਬਾਰਾ ਮੀਟਿੰਗ ਕਰਕੇ ਤੇ ਮੈਂ ਤੁਹਾਨੂੰ ਆਪ ਯਾਦ ਕਰ ਲਾਂਗਾ। ਉਹ ਅਸੀਂ ਮੀਟਿੰਗ ਕਰਕੇ ਤੇ ਉਦੋਂ ਆਪਾਂ ਵਲੰਟੀਅਰ ਲਾਉਣੇ ਹੈਗੇ। ਸੋ ਇੰਨਾ ਕੁ ਸਾਡਾ ਸਹਿਯੋਗ ਦੇਣਾ ਪੈਣਾ, ਕਿਉਂਕਿ ਫੋਰਸ ਦੀ ਤੁਹਾਨੂੰ ਪਤਾ ਸਾਰਿਆਂ ਨੂੰ ਬੜੀ ਕਮੀ ਹੈ। ਤੇ ਕੋਈ ਇੱਦਾਂ ਦਾ ਸਿਸਟਮ ਨਹੀਂ ਹੈਗਾ ਵੀ ਆਪਾਂ ਰਾਤ ਦਿਨੇ ਉੱਥੇ ਹਾਜ਼ਰ ਰਹਿ ਕੇ ਕੋਈ ਇਸ ਕੰਮ ਨੂੰ ਨੇਪਰੇ ਚਾੜ੍ਹ ਲਈਏ, ਉਹ ਵੀ ਨਾਮੁਮਕਿਨ ਹੈਗਾ। ਤਾਂ ਆਪਾਂ ਉਦੋਂ ਸਾਰਿਆਂ ਨੇ ਸਹਿਯੋਗ ਨਾਲ ਕਰਨਾ।
ਜਦੋਂ ਵੀ ਕੋਈ ਇੱਦਾਂ ਦਾ ਸ਼ਰਾਰਤੀ ਅਨਸਰ ਫੜ ਹੁੰਦਾ ਨਾ, ਤੇ ਉਹ 'ਚ ਆ ਜਾਂਦਾ ਵੀ ਇਹ ਬੰਦਾ ਮੰਦਬੁੱਧੀ ਹੈਗਾ, ਹੈ ਨਾ। ਤੇ
ਗੱਲ ਕਰ ਰਹੇ ਜੇ ਵੀ ਉਹ ਜਦੋਂ ਬਾਹਰ ਦੀ ਗੱਲ ਆਪਣੇ ਕਾਮਰੇਡ ਸਾਹਿਬ ਨੇ ਗੱਲ ਕੀਤੀ ਹੈ, ਉਹਦੇ ਵਿੱਚ ਸਾਡੀਆਂ ਤਿੰਨ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਅਸੀਂ ਉਹ ਸਾਰੀਆਂ ਗੱਲਾਂ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਇਹਦੇ 'ਚ ਕੋਈ ਮਾੜੇ ਬੰਦੇ ਵੀ ਹੋ ਸਕਦਾ, ਇੱਕ ਅੱਧਾ ਸਾਰੇ ਚੰਗੇ ਵੀ ਹੋ ਸਕਦੇ।
ਤੇ ਲੰਬੜਦਾਰ ਜੀ, ਕੀ ਕਹਿਣਾ ਚਾਹੁੰਦੇ ਅੱਜ ਮੀਟਿੰਗ ਬਾਰੇ?
ਅੱਜ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਡਾਕਟਰ BR Ambedkar ਸਭਾਵਾਂ, ਵਾਲਮੀਕ ਸਭਾਵਾਂ ਸਾਰੀਆਂ ਇੱਥੇ ਇਕੱਤਰ ਹੋਈਆਂ ਵਾਂ। ਤੇ ਜਿਹੜਾ ਪਰਸੋਂ ਘਟਨਾਕ੍ਰਮ ਹੋਇਆ ਸੀ ਡਾਕਟਰ ਸਾਹਿਬ ਦੇ ਸਟੈਚੂ ਤੇ, ਉਹਦੇ ਸੰਬੰਧ ਵਿੱਚ ਫੈਸਲਾ ਹੋਇਆ ਕਿ ਕੱਲ੍ਹ ਸ਼ਾਮ ਨੂੰ 5 ਵਜੇ ਸ਼੍ਰੀ ਗੁਰੂ ਰਵਿਦਾਸ ਗੇਟ ਤੋਂ ਸੰਗਤਾਂ ਉੱਥੇ ਕੈਂਡਲ ਮਾਰਚ ਕਰਨਗੀਆਂ। ਰੂਟ ਹੋਏਗਾ ਉੱਥੋਂ ਲੱਕੜ ਮੰਡੀ ਤੇ ਵਾਲਮੀਕ ਚੌਂਕ ਜੀ, ਤੇ ਉਸ ਤੋਂ ਬਾਅਦ ਡਾਕਟਰ ਅੰਬੇਡਕਰ ਚੌਂਕ ਵਿਖੇ ਸਮਾਪਤੀ ਹੋ ਗਈ। ਉੱਥੇ ਜਿਹੜੇ ਆਪਣੇ ਬੁਲਾਰੇ ਆ, ਉਹ ਆਪਣੇ ਜੋ ਚਾਰ ਸ਼ਬਦ ਜਿਹੜੇ ਉਹ ਕਹਿਣਗੇ। ਤੇ ਅਸੀਂ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਠੀਕ 5 ਵਜੇ ਸ਼੍ਰੀ ਗੁਰੂ ਰਵਿਦਾਸ ਗੇਟ ਵਿਖੇ ਪਹੁੰਚਣ ਦੀ ਕਿਰਪਾ ਕਰੋ, ਨਾਲ ਆਪਣੇ ਸਾਥੀ ਲਿਆਓ। ਇਹ ਸਾਰਿਆਂ ਨੂੰ ਬੇਨਤੀ ਹੈ।
ਹਾਂਜੀ, ਤੇ ਫਤਿਹ ਜੀ, ਕੀ ਕਹਿਣਾ?
ਸੋ ਅੱਜ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਵਿਖੇ ਇੱਕ ਸਮਾਜ ਦੇ ਬੁੱਧੀਜੀਵੀ ਵਿਦਵਾਨਾਂ ਦੀ, ਸ਼੍ਰੀ ਗੁਰੂ ਰਵਿਦਾਸ ਸਭਾਵਾਂ ਤੇ ਭਗਵਾਨ ਵਾਲਮੀਕ ਸਭਾਵਾਂ ਤੇ ਡਾਕਟਰ ਅੰਬੇਡਕਰ ਸਭਾਵਾਂ ਦੀ ਇੱਕ ਸਾਂਝੀ ਮੀਟਿੰਗ ਹੋਈ, ਜਿਸ ਵਿੱਚ ਇੱਕ ਜਿੰਨੇ ਵੀ ਸਾਡੇ ਗੁਰੂ ਰਵਿਦਾਸ ਕਮੇਟੀਆਂ ਦੇ ਪ੍ਰਧਾਨ ਸਾਹਿਬ ਆ, ਬਾਕੀ ਸਾਰੇ ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ ਆ, ਉਹਨਾਂ ਨੇ ਇੱਕ ਵਿਸ਼ੇਸ਼ ਮੀਟਿੰਗ ਕੀਤੀ। ਜੋ ਘਟਨਾ ਪਿਛਲੇ 31 ਮਾਰਚ ਨੂੰ ਨੰਗਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਦੀ ਬੇਅਦਬੀ ਹੋਈ ਆ, ਉਸ ਦੇ ਸੰਬੰਧ ਵਿੱਚ ਸਾਰੀਆਂ ਸਭਾਵਾਂ ਨੇ ਕੌਮੀ ਮਸਲਿਆਂ ਦੇ ਵਿੱਚ ਏਕਤਾ ਦਿਖਾਉਂਦੇ ਹੋਏ ਇੱਕ ਵੱਡਾ ਉਪਰਾਲਾ ਕੀਤਾ। ਇੱਕ ਵੱਡੀ ਜਿਹੜੀ ਮੀਟਿੰਗ ਰੱਖ ਕੇ ਸਮਾਜ ਨੂੰ ਇੱਕ ਸੰਦੇਸ਼ ਦਿੱਤਾ। ਅਸੀਂ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਨਮਾਨ ਵਿੱਚ, ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਮਾਨ ਸਨਮਾਨ ਵਿੱਚ, ਭਗਵਾਨ ਵਾਲਮੀਕ ਮਹਾਰਾਜ ਦੇ ਮਾਨ ਸਨਮਾਨ ਵਿੱਚ ਅਸੀਂ ਸਾਰੇ ਕੌਮੀ ਲੋਕ ਇਕੱਠੇ ਆ। ਸੋ ਕੱਲ੍ਹ ਅਸੀਂ ਠੀਕ 5 ਵਜੇ ਸ੍ਰੀ ਗੁਰੂ ਰਵਿਦਾਸ ਗੇਟ ਸ਼ਹਿਰ ਫਿਲੌਰ ਵਿਖੇ ਇੱਕ ਕੈਂਡਲ ਮਾਰਚ ਕਰਨ ਜਾ ਰਹੇ ਹਾਂ, ਜਿਸ ਦਾ ਰੂਟ ਮੈਪ ਸ੍ਰੀ ਗੁਰੂ ਰਵਿਦਾਸ ਗੇਟ ਤੋਂ ਹੁੰਦਾ ਹੋਇਆ, ਸ੍ਰੀ ਗੁਰੂ ਭਗਵਾਨ ਵਾਲਮੀਕ ਚੌਂਕ ਤੋਂ ਹੁੰਦਾ ਹੋਇਆ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੇ ਜਾ ਕੇ ਉਸ ਦੀ ਸਮਾਪਤੀ ਹੋਊਗੀ। ਤੇ 3 ਅਪ੍ਰੈਲ ਨੂੰ ਠੀਕ 5 ਵਜੇ ਸ਼੍ਰੀ ਗੁਰੂ ਰਵਿਦਾਸ ਗੇਟ ਤੋਂ ਜਿਹੜਾ ਇਹ ਕੈਂਡਲ ਮਾਰਚ ਚੱਲੇਗਾ। ਸੋ ਮੇਰੀ ਆਪ ਨੂੰ ਸਨਿਮਰ ਬੇਨਤੀ ਹੈ, ਜਿੰਨੀਆਂ ਵੀ ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਜਿੰਨੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਸੰਗਤਾਂ ਆ, ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਲੇਵਾ ਸੰਗਤਾਂ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਜਿੰਨੀਆਂ ਵੀ ਸਭਾਵਾਂ ਆ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮਾਨ ਸਨਮਾਨ ਦੀ ਲੜਾਈ ਆ, ਜਿਨ੍ਹਾਂ ਨੇ ਆਪਾਂ ਨੂੰ ਮਾਨ ਦਵਾਇਆ, ਜਿਨ੍ਹਾਂ ਨੇ ਆਪਾਂ ਨੂੰ ਗੁਰੂ ਘਰਾਂ ਦੇ ਪ੍ਰਧਾਨ ਬਣਨ ਲਈ ਮਾਨ ਦਵਾਇਆ। ਜੇ ਜਿੱਥੇ ਵੀ ਆਪਾਂ ਬੈਠੇ ਆ, ਕੱਲ੍ਹ ਠੀਕ 5 ਵਜੇ ਸ਼੍ਰੀ ਗੁਰੂ ਰਵਿਦਾਸ ਇਹ ਗੇਟ ਫਿਲੌਰ ਵਿਖੇ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀਆਂ ਦੀ ਪ੍ਰਧਾਨਗੀ ਹੇਠ ਆਪਾਂ ਸਾਰੇ ਇਕੱਤਰ ਹੋਈਏ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਦੀ ਜਿਹੜੀ ਲੜਾਈ ਲੜੀਏ। ਜਿਹੜੇ ਦੋਸ਼ੀਆਂ ਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ, ਉਹ ਦੋਸ਼ੀ ਜਲਦ ਫੜੇ ਜਾਣ, ਤਾਂ ਜੋ ਸਮਾਜ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ, ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਭਗਵਾਨ ਵਾਲਮੀਕ ਸਾਹਿਬ ਭਗਵਾਨ ਦਾ ਕੋਈ ਵੀ ਜਿਹੜਾ ਨਿਰਾਦਰ ਔਰ ਅਪਮਾਨ ਨਾ ਕਰ ਸਕੇ। ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭਗਵਾਨ ਵਾਲਮੀਕ, ਜੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਬਹੁਤ ਬਹੁਤ ਧੰਨਵਾਦ।